ਅੱਖ ਚੋਂ ਕੱਢ ਕੇ ਨਾ ਐ ਫੜਿਆ ਹੋਇਆ, ਖੂਨੋ ਖੂਨ ਉਹਦੇ ਮੂਹਰੇ ਜੀ। ਚਾਕੂ ਆਪਣੇ ਹੱਥ 'ਚ ਐ ਫੜ ਕੇ ਬੈਠਿਆ ਜੀ ਉਹ।
ਹੁਣ ਜੇ ਸਾਨੂੰ ਐਂ ਪਤਾ ਹੁੰਦਾ ਵੀ ਆਧਾਰ ਕਾਰਡ ਕਿੱਥੋਂ ਪਿੱਛੇ ਦੇ ਆ, ਤਾਂ ਅਸੀਂ ਕੋਈ ਜਿੰਨੇ ਵੀ ਹੈ ਹੁਣ ਆਧਾਰ ਕਾਰਡ ਹੀ ਉਹਨਾਂ ਦੇ ਕੁੰਬੜੇ ਦੇ ਬਣੇ ਹੋਏ ਜੀ।
Voter card, Aadhaar card, ਰਾਸ਼ਨ ਕਾਰਡ ਸਾਰੇ ਕੁੰਬੜੇ ਦੇ ਆ ਜੀ ਉਹਨਾਂ ਦੇ।
voter card ਸਾਰੇ ਜੀ। ਦਮਨਪ੍ਰੀਤ ਆਪਣਾ 17 ਸਾਲ ਦਾ ਸੀ ਔਰ ਇੱਕ ਭੈਣ ਇਹਨਾਂ ਦੀ 20 ਸਾਲ ਦੀ ਹੈ ਜੀ।
ਅੱਛਾ ਜੀ।
ਕੱਲਾ ਕੱਲਾ ਮੁੰਡਾ।
ਹਾਂਜੀ ਹਾਂਜੀ ਹਾਂਜੀ। ਇਹ ਇਕੱਲਾ ਇਕੱਲਾ ਸੀ ਮੁੰਡਾ ਜੀ।
ਭਰਾ ਇਕੱਲਾ ਹੀ ਸੀ?
ਇੱਥੇ ਗਲ 'ਚ ਚਾਕੂ ਮਾਰਿਆ, ਔਨ the spot ਉਹਨਾਂ ਦੀ ਉੱਥੇ ਡੈਥ ਹੋ ਗਈ, ਕਿਉਂਕਿ ਉਹ ਚਾਕੂ ਇਸ ਤਰੀਕੇ ਨਾਲ ਲੱਗਿਆ ਤਾਂ ਗਟਕਾ ਵੱਢਿਆ ਗਿਆ, ਉਹਨਾਂ ਦੀ ਨਸ ਵੱਢੀ ਗਈ ਜੀ, ਸਾਹ ਨਾਲੀ ਕੱਟੀ ਗਈ ਉਹਨਾਂ ਦੀ ਜੀ। ਜਾਂਦੇ ਜਾਂਦੇ ਚਾਕੂ ਉਹਦੇ ਮਾਰ ਗਿਆ, ਇੱਥੋਂ ਅੱਖ 'ਚੋਂ ਕੱਢ ਕੇ ਚਾਕੂ ਇੱਥੋਂ ਕੱਢਦੇ। ਉਹ ਗ੍ਰੇਸ਼ਨ ਹਸਪੀਟਲ ਦੇ ਵਿੱਚ। ਪ੍ਰਵਾਸੀ ਇੱਥੋਂ ਸਾਡੇ ਪਿੰਡ 'ਚੋਂ ਨਹੀਂ, ਪੂਰੇ ਪੰਜਾਬ 'ਚੋਂ ਬਾਹਰ ਜਾਣੇ ਚਾਹੀਦੇ ਆ ਜੀ। ਔਰ ਜੋ ਕਤਲ ਕਰਨ ਵਾਲੇ ਸੀ ਉਹ ਵੀ ਕੋਈ 21 ਸਾਲ, ਕੋਈ 22 ਸਾਲ, ਕੋਈ 25 ਸਾਲ ਇਦਾਂ ਦਾ ਸੀ।
ਉਹਨਾਂ ਦੇ ਵਿੱਚੋਂ ਕਿਸੇ ਦਾ ਵੀ ਪਰਿਵਾਰ ਵੀ ਨਹੀਂ ਮਿਲ ਰਿਹਾ, ਕੋਈ ਪਰਿਵਾਰ ਦਾ ਮੈਂਬਰ ਵੀ ਨਹੀਂ ਹੈਗਾ?
ਜੀ, ਲੌਕ ਲੱਗੇ ਨੇ ਘਰਾਂ ਨੂੰ ਜੀ। ਪੁਲਿਸ ਜਾਵੇ, ਵੈਰੀਫਿਕੇਸ਼ਨ ਕਰੇ ਹਰੇਕ ਦੀ, ਹਰੇਕ ਦੀ ਬਿਲਡਿੰਗ 'ਚ ਜਾਵੇ। ਮੈਂ ਕਿਹਾ ਘੱਟੋ ਘੱਟ ਬਹੁਤ ਹਥਿਆਰ ਮਿਲਣਗੇ ਜੀ।
ਮੋਹਾਲੀ ਦਾ ਏਅਰਪੋਰਟ ਰੋਡ ਇਸ ਵਕਤ ਬਿਲਕੁਲ ਜਾਮ ਕੀਤਾ ਹੋਇਆ। ਤੁਸੀਂ ਮੇਰੇ ਪਿੱਛੇ ਵੇਖ ਰਹੇ ਹੋ, ਵੱਡੀ ਗਿਣਤੀ ਦੇ ਵਿੱਚ ਇੱਥੇ ਲੋਕੀ ਮੌਜੂਦ ਨੇ, ਕਿਉਂਕਿ ਵੱਡੀ ਵਾਰਦਾਤ ਵਾਪਰੀ ਹੈ, ਦੋ ਨੌਜਵਾਨਾਂ ਦਾ ਕਤਲ ਕਰ ਦਿੱਤਾ ਗਿਆ ਹੈ। ਮੇਰੇ ਨਾਲ ਇਸ ਵਕਤ ਉਸ ਨੌਜਵਾਨ ਦੇ ਚਾਚਾ ਜੀ ਮੌਜੂਦ ਨੇ। ਪਿਤਾ ਜੀ ਤੇ ਪਰਿਵਾਰ ਹੋਰ ਇਸ ਹਾਲਤ ਦੇ ਵਿੱਚ ਨਹੀਂ ਹੈ ਕਿ ਉਹ ਸਾਡੇ ਨਾਲ ਗੱਲਬਾਤ ਕਰ ਸਕੇ, ਦੱਸ ਸਕੇ ਕਿ ਹੁਣ ਕੀ ਸਿਚੁਏਸ਼ਨ ਹੈ। ਉਹਨਾਂ ਦੇ ਚਾਚਾ ਜੀ ਮੌਜੂਦ ਨੇ, ਸੁਰਿੰਦਰ ਸਿੰਘ ਜੀ। ਭਾਈ ਸਾਹਿਬ, ਇਸ ਵਕਤ ਬੜੇ ਦੁੱਖ ਦੀ ਘੜੀ ਹੈ। ਅਸੀਂ ਵੇਖ ਰਹੇ ਹਾਂ ਸਾਰਾ ਪਿੰਡ, ਸਾਰੇ ਲੋਕੀ, ਪੂਰਾ ਪੰਜਾਬ ਇਸ ਵਕਤ ਤੁਹਾਡੇ ਨਾਲ ਹਮਦਰਦੀ ਜਤਾ ਰਿਹਾ ਹੈ। ਜਿਹੜਾ ਤੁਹਾਡਾ ਭਤੀਜਾ ਸੀਗਾ ਜੀ, ਜਿਹੜੀ ਇਹ ਵਾਰਦਾਤ ਹੋਈ ਹੈ, ਥੋੜਾ ਸਾਨੂੰ ਜ਼ਰੂਰ ਦੱਸੋ ਕਿ ਇਹ ਵਾਰਦਾਤ ਹੋਈ ਕਿਵੇਂ ਤੇ ਹੁਣ ਕੀ ਕੁਝ ਹਾਲਾਤ ਨੇ?
ਵਾਰਦਾਤ ਪਿੰਡ ਕੁੰਬੜੇ ਹੋਈ ਹੈ ਜੀ। ਬਸ ਬੇਟਾ ਯਾਰ, ਸ਼ਾਮ ਨੂੰ ਇੱਕ ਦੋਸਤ ਦਿਲਪ੍ਰੀਤ ਤੇ ਦਮਨਪ੍ਰੀਤ ਦੋਨੋਂ ਦੋਸਤ ਸੀ। ਇੱਕ ਦੀ ਉਮਰ 17 ਸਾਲ ਹੈ ਔਰ ਦੂਜੇ ਦੀ 18 ਸਾਲ ਹੈ ਜੀ। ਇਹ ਬਸ ਚਾਹ ਪੀ ਕੇ ਬਾਹਰ ਚੌਂਕ ਤੇ ਗਏ, ਉੱਥੇ ਬੈਠੇ ਜੀ। ਉੱਥੇ ਚੌਂਕ ਦੇ ਬੱਚੇ ਖੇਡਦੇ ਹੁੰਦੇ ਆ ਤਕਰੀਬਨ ਜੀ। ਦੋ ਬੱਚੇ ਖੇਡ ਰਹੇ, ਇੱਕ ਪ੍ਰਵਾਸੀ ਬੰਦਾ ਆਂਦਾ ਹੈ ਸ਼ਰਾਬ ਪੀ ਕੇ ਭਈਆ, ਉਹ ਉਹਨਾਂ ਬੱਚਿਆਂ ਦੇ ਵਿੱਚ ਵੱਜਦਾ ਜਾ ਕੇ ਜੀ ਔਰ ਬੱਚਿਆਂ ਨੂੰ ਗਾਲਾਂ ਕੱਢਣ ਲੱਗ ਜਾਂਦਾ ਹੈ। ਔਰ ਇੰਨੇ 'ਚ ਸਾਡਾ ਬੇਟੇ ਨੇ ਬੋਲਿਆ ਵੀ ਇੱਥੇ ਕਿਸੇ ਦੀ ਡੈਥ ਹੋਈ ਹੋਈ ਹੈ, 2 ਦਿਨ ਪਹਿਲਾਂ ਡੈਥ ਹੋ ਗਈ ਸੀ ਕਿਸੇ ਦੀ, ਤੇ ਇੱਥੇ ਗਾਲਾਂ ਨਾ ਕੱਢ। ਉਹ ਕਹਿੰਦੇ 5 ਮਿੰਟ ਰੁਕ ਜਾਓ, ਅਸੀਂ ਆਏ ਆ। ਭਈਆ ਬੋਲਦਾ ਮੈਂ ਆਇਆ 5 ਮਿੰਟ। 5 ਮਿੰਟ ਬਾਅਦ ਆਇਆ, ਪੰਜ ਬੰਦੇ ਲੈ ਕੇ ਆਇਆ ਜੀ ਉਹ।
ਅੱਛਾ ਜੀ।
ਹਾਂਜੀ, ਔਰ ਨਾਲ ਦੇ ਮੁੰਡੇ ਹਲੇ ਗੱਲੇ ਕਰ ਰਹੇ ਸੀ ਬਈ ਤੁਸੀਂ ਔਖੇ ਕਿਉਂ ਹੋ ਰਹੇ ਹੋ?
ਅੱਛਾ ਜੀ।
ਹਾਂਜੀ, ਇੱਕ ਆਕਾਸ਼ ਮੁੰਡਾ ਉਹਨਾਂ ਦੇ ਵਿੱਚ ਜੀ, ਉਹ ਚਾਕੂ ਚੱਕ ਕੇ ਲੈ ਕੇ ਆਇਆ ਆਪਣੇ ਨਾਲ ਜੀ।
ਅੱਛਾ।
ਔਰ ਉਹਨਾਂ ਨਾਲ ਲੱਗਦੀ ਬਿਨਾਂ ਗੱਲ ਕਰੇ ਕੋਈ ਦਮਨਪ੍ਰੀਤ ਮੇਰੇ ਭਤੀਜੇ ਦੇ ਇੱਥੇ ਗਲ 'ਚ ਚਾਕੂ ਮਾਰਿਆ, ਔਨ the spot ਉਹਨਾਂ ਦੀ ਉੱਥੇ ਡੈਥ ਹੋ ਗਈ।
ਅੱਛਾ ਜੀ, ਉਹਨਾਂ ਦੀ ਔਨ the spot death ਹੋ ਗਈ?
ਹੋ ਗਈ, ਹਾਂਜੀ, ਹਾਂਜੀ, ਕਿਉਂਕਿ ਉਹ ਚਾਕੂ ਇਸ ਤਰੀਕੇ ਨਾਲ ਲੱਗਿਆ ਤਾਂ ਗਟਕਾ ਵੱਢਿਆ ਗਿਆ, ਉਹਨਾਂ ਦੀ ਨਸ ਵੱਢੀ ਗਈ ਜੀ, ਸਾਹ ਨਾਲੀ ਕੱਟੀ ਗਈ ਉਹਨਾਂ ਦੀ ਜੀ।
ਅੱਛਾ ਜੀ।
ਔਰ ਦੂਜਾ ਮੁੰਡਾ ਸੀ ਉਹਦਾ ਦੋਸਤ ਦਿਲਪ੍ਰੀਤ, ਉਹ ਹਟਾਉਣ ਲੱਗਿਆ, ਚੱਕਣ ਲੱਗਿਆ, ਜਾਂਦੇ ਜਾਂਦੇ ਚਾਕੂ ਉਹਦੇ ਮਾਰ ਗਿਆ। ਇੱਥੋਂ ਅੱਖ 'ਚੋਂ ਕੱਢ ਕੇ ਚਾਕੂ ਇੱਥੋਂ ਕੱਢ ਦੇ। ਉਹ ਗ੍ਰੇਸ਼ਨ ਹਸਪੀਟਲ ਦੇ ਵਿੱਚ 3 ਦਿਨਾਂ ਤੋਂ ਦਾਖਲ ਪਿਆ ਜੀ।
ਅੱਖ ਚੋਂ ਚਾਕੂ ਕੱਢ ਕੇ ਦਿਮਾਗ 'ਚ ਨੂੰ ਕੱਢ ਕੇ?
ਦਿਮਾਗ, ਹਾਂਜੀ, ਔਰ ਉਹ ਵੀ 50-50 ਲਾ ਲਓ, ਠੀਕ ਹੈ ਜੀ, ਹਾਲਤ ਗੰਭੀਰ ਆ ਉਹਨਾਂ ਦੀ ਵੀ ਜੀ। 2 ਦਿਨ ਹੋ ਗਏ ਜੀ ਸਾਨੂੰ ਇੱਥੇ ਧਰਨੇ 'ਤੇ ਬੈਠਿਆਂ ਨੂੰ। ਬੰਦੇ ਪਛਾਣੇ ਗਏ ਸਾਰੇ।
ਅੱਛਾ ਜੀ।
ਜਿਹੜੇ ਪ੍ਰਵਾਸੀ ਬੰਦੇ ਸੀ, ਛੇ ਬੰਦੇ ਸੀ।
ਅੱਛਾ ਜੀ।
ਉਹ ਪਿੰਡ ਦੇ ਵਿੱਚ ਹੀ ਰਹਿਣ ਵਾਲੇ ਸੀ, ਕੁਛ ਆਪਣੇ ਪਰਿਵਾਰਾਂ ਨਾਲ ਰਹਿ ਰਹੇ ਸੀ ਔਰ ਕੁਛ ਕਿਰਾਏ ਦੇ ਕਮਰੇ ਲੈ ਕੇ ਇੱਦਾਂ ਰਹਿ ਰਹੇ ਸੀ।
ਉਹ ਤੁਹਾਡੇ ਪਿੰਡ 'ਚ ਹੀ ਰਹਿ ਰਹੇ ਸੀ, ਕੁੰਬੜਾ?
ਕੁੰਬੜੇ 'ਚ ਰਹੇ ਨੇ। ਕੁੰਬੜੇ ਦੇ ਘੱਟੋ ਘੱਟ 100 ਦੇ ਵਿੱਚੋਂ 30% ਪੰਜਾਬੀ ਨੇ, 70% ਪ੍ਰਵਾਸੀ ਬੰਦੇ ਵੱਸਦੇ ਨੇ ਜੀ।
ਅੱਛਾ ਜੀ।
ਹਾਂਜੀ, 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 ਹਾਂਜੀ। ਔਰ ਫਿਰ ਪੁਲਿਸ ਨੂੰ ਪੁੱਛਿਆ ਤਾਂ 3 ਦਿਨ ਹੋ ਗਏ, ਕੋਈ ਕਾਰਵਾਈ ਨਹੀਂ ਹੋ ਰਹੀ ਜੀ। ਠੀਕ ਹੈ ਜੀ, ਉਹ ਕਹਿੰਦੇ ਨੇ ਕਾਤਲ ਫੜ ਲਾਂਗੇ, ਕਾਤਲ ਫੜ ਲਾਂਗੇ। ਕਦੇ ਕਹਿੰਦੇ ਨੇ ਟਰੇਸ 'ਤੇ ਲਾਏ ਹੋਏ ਨੇ, ਇੱਥੇ ਪਹੁੰਚ ਗਏ ਨੇ, ਇੱਥੇ ਫੜ ਰਹੇ। ਪਰ ਅਸੀਂ ਧਰਨਾ ਲਾਇਆ ਹੋਇਆ ਇੱਥੇ, ਆਪਣੇ ਬੇਟੇ ਦੀ ਡੈੱਡ ਬੋਡੀ ਰੱਖੀ ਹੋਈ ਹੈ। ਅਸੀਂ ਉਦੋਂ ਤੱਕ ਨਹੀਂ ਜਾਂਦੇ ਜਦੋਂ ਤੱਕ ਸਾਨੂੰ ਕਾਤਲ ਇੱਥੇ ਨਹੀਂ ਮਿਲਣ ਜਾਂਦੇ। ਛੇ ਕਾਤਲ ਨੇ, ਛੇਆਂ ਦੇ ਵਿੱਚੋਂ ਸਾਨੂੰ ਇੱਕ ਅੱਧਾ ਕਾਤਲ ਪੇਸ਼ ਕਰਾ ਦਿਓ, ਅਸੀਂ ਜੋ ਵੀ ਆ ਆਪਣੇ ਬੇਟੇ ਨੂੰ ਲਿਜਾ ਕੇ ਘਰੇ ਉਹਨਾਂ ਦਾ ਸੰਸਕਾਰ ਕਰ ਸਕੀਏ, ਠੀਕ ਹੈ। ਹਾਂਜੀ, ਅਦਰਵਾਈਜ਼ ਨਹੀਂ ਕਤਲ ਪਕੜੇ ਜਾਂਦੇ, ਪ੍ਰਸ਼ਾਸਨ ਨਹੀਂ ਕੁਛ ਕਰਦਾ, ਸਾਡਾ ਪੁੱਤ ਮਿੱਟੀ ਬਣਿਆ, ਅਸੀਂ ਮਿੱਟੀ ਸਮਝ ਕੇ ਇਹਨੂੰ ਇੱਥੇ ਰੱਖਾਂਗੇ, ਠੀਕ ਹੈ, ਜਦ ਹੀ ਉਹਨੂੰ ਇਨਸਾਫ ਨਹੀਂ ਮਿਲਦਾ ਜੀ।
ਵੀਰ ਜੀ, ਛੇ ਕਾਤਲ ਤੁਸੀਂ ਦੱਸ ਰਹੇ ਹੋ ਤੇ ਛੇ ਇੱਕ ਪਰਿਵਾਰ ਦੇ ਸੀ ਕਿ ਅਲੱਗ-ਅਲੱਗ?
ਅਲੱਗ-ਅਲੱਗ ਦੇ ਆ ਸਾਰੇ।
ਅਲੱਗ-ਅਲੱਗ ਪਰਿਵਾਰਾਂ ਦੇ ਸੀ। ਤੇ ਇਹ ਸੁਣਨ ਦੇ ਵਿੱਚ ਆ ਰਿਹਾ ਹੈ ਕਿ ਉਹਨਾਂ ਦੇ ਵਿੱਚੋਂ ਕਿਸੇ ਦਾ ਵੀ ਪਰਿਵਾਰ ਵੀ ਨਹੀਂ ਮਿਲ ਰਿਹਾ, ਕੋਈ ਪਰਿਵਾਰ ਦਾ ਮੈਂਬਰ ਵੀ ਨਹੀਂ ਹੈਗਾ।
ਜੀ, ਲੌਕ ਲੱਗੇ ਨੇ ਘਰਾਂ ਨੂੰ ਜੀ।
ਅੱਛਾ, ਮਤਲਬ ਕਿ ਸਾਰੇ ਦੇ ਸਾਰੇ ਪਰਿਵਾਰ ਵੀ ਛੱਡ ਕੇ ਚਲੇ ਗਏ?
ਹਾਂਜੀ, ਹਾਂਜੀ। ਹੁਣ ਅਸੀਂ ਤਾਂ ਲੱਭ ਨਹੀਂ ਸਕਦੇ ਜੀ, ਆਪਾਂ ਆਪਣੇ ਪਰਿਵਾਰ ਨੂੰ ਸਾਂਭੀਏ ਜਾਂ ਭਈਆਂ ਲੱਭੀਏ, ਇਹ ਪੁਲਿਸ ਦਾ ਕੰਮ ਹੈ, ਠੀਕ ਹੈ ਜੀ। ਤੀਸਰਾ ਦਿਨ ਹੋ ਗਿਆ ਜੀ, ਠੀਕ ਹੈ ਜੀ, ਹੁਣ ਤੱਕ ਕੋਈ ਪੇਸ਼ ਨਹੀਂ ਕੀਤਾ ਗਿਆ ਜੀ ਉਹਨਾਂ ਚੋਂ।
ਤੇ ਇਹ ਜਿਹੜੀ ਵਾਰਦਾਤ ਹੋਈ ਹੈ ਜੀ, ਇਹ ਕਦੋਂ ਕੁ ਹੋਈ ਤੇ ਤੁਹਾਨੂੰ ਇਸ ਬਾਰੇ ਪਰਿਵਾਰ ਨੂੰ ਕਦੋਂ ਪਤਾ ਲੱਗਦਾ ਹੈ?
13 ਤਰੀਕ ਸ਼ਾਮ 7 ਵਜੇ ਵਾਰਦਾਤ ਹੋਈ ਹੈ ਜੀ।
ਤੇ ਪਰ ਤੁਹਾਨੂੰ ਕਦੋਂ ਇਤਲਾ ਮਿਲਦੀ ਹੈ ਵੀ ਇਦਾਂ ਕਰਕੇ ਤੁਹਾਡੇ ਜਿਹੜੇ?
ਸਾਨੂੰ 15-20 ਮਿੰਟ ਬਾਅਦ ਫੋਨ ਆ ਜਾਂਦਾ ਜੀ।
ਅੱਛਾ ਜੀ।
ਥੋੜ੍ਹੇ ਘਰ ਦੇ ਪਾਸ ਮੈਂ ਉੱਥੇ।
ਅੱਛਾ ਜੀ।
ਅਸੀਂ ਮੌਕੇ 'ਤੇ ਜਾਂਦੇ ਹਾਂ ਤਾਂ ਦਮਨਪ੍ਰੀਤ ਦਾ ਉੱਥੇ ਹੀ ਬਲੱਡ ਵਗੈਰਾ ਸਾਰਾ ਨਿਕਲ ਚੁੱਕਿਆ ਸੀ ਇਹਨਾਂ ਦਾ, ਉੱਥੇ ਇਹਨਾਂ ਦੀ ਡੈਥ ਹੋ ਚੁੱਕੀ ਸੀ।
ਤੇ 15 ਮਿੰਟ ਦਾ ਟਾਈਮ ਤਾਂ ਵੀਰ ਜੀ ਕੁਝ ਵੀ ਨਹੀਂ ਹੁੰਦਾ ਵੈਸੇ। ਤੇ
ਵੀਡੀਓ ਸਾਰੀ ਬਣੀ ਹੋਏ ਨੇ, ਜਿਵੇਂ ਵੀ ਕਤਲ ਕਰਕੇ ਦੌੜੇ ਨੇ, ਸਾਰੀ ਗਲੀਆਂ ਦੇ ਵਿੱਚੋਂ ਜਿੱਧਰੋਂ ਗਏ ਨੇ, ਉਹ ਸਾਰੀ ਕੈਮਰੇ ਦੇ ਵਿੱਚ ਵੀਡੀਓ ਰਿਕਾਰਡਿੰਗਾਂ ਪਈਆਂ ਨੇ ਸਾਡੇ ਕੋਲ ਜੀ।
ਅੱਛਾ ਜੀ।
ਹਾਂਜੀ, ਔਰ ਜਿਸ ਨੇ ਕਤਲ ਕੀਤਾ ਹੈ, ਉਹਦੀ ਵੀ ਆਪਣਾ ਸਾਡੇ ਕੋਲ ਫੋਟੋ ਪਈ ਹੈ ਜੀ।
ਤੇ 15 ਮਿੰਟ ਦੇ ਵਿੱਚ ਜਿਹੜੇ ਪਰਿਵਾਰ ਵੀ ਸੀਗੇ, ਉਹਨਾਂ ਦਾ ਵੀ ਨਹੀਂ ਕੋਈ ਅਤਾ ਪਤਾ ਲੱਗ ਰਿਹਾ?
ਦੇਖੋ ਜੀ, ਸਾਨੂੰ ਤਾਂ ਸੁਣਨ ਚ ਆਇਆ ਜੀ, ਅੱਧੇ ਘੰਟੇ ਬਾਅਦ ਪੁਲਿਸ ਪਹੁੰਚੀ, ਠੀਕ ਹੈ ਜੀ। ਅਸੀਂ ਪੁੱਛਿਆ ਜੋ ਹੋ ਗਿਆ ਠੀਕ ਹੈ, ਸਾਡਾ ਤਾਂ ਬੇਟਾ ਚਲੇ ਗਿਆ ਜੀ, ਦੂਜਾ ਹਸਪੀਟਲ ਵਾਲਿਆਂ ਨੇ ਸਾਂਭ ਲੈਣਾ ਜੀ, ਤੁਸੀਂ ਕਾਤਲ ਪਕੜੋ ਜਿੰਨੀ ਜਲਦੀ ਹੋ ਸਕੇ, ਠੀਕ ਹੈ ਨਹੀਂ ਉਹ ਜੀ ਇੱਥੋਂ ਬਾਹਰੋਂ ਨਾ ਚਲੇ ਜਾਣ ਜੀ। ਕਾਰਵਾਈ ਹੋਈ, 3-4 ਘੰਟੇ ਬਾਅਦ ਕਾਰਵਾਈ ਕੀਤੀ ਦੇ ਉੱਤੇ ਲੌਕ ਲੱਗੇ ਨੇ, ਪੀਜੀਆਂ ਨੂੰ ਲੌਕ ਲੱਗੇ ਨੇ ਕਹਿੰਦੇ ਜਿੱਥੇ ਰਹਿੰਦੇ ਸੀ, ਤੇ ਫੋਨ ਸਵਿਚ ਆਫ ਨੇ ਉਹਨਾਂ ਦੇ। ਉਸ ਦਿਨ ਦੀ ਗੱਲ ਸੀ, ਹੁਣ 2 ਦਿਨ ਨਿਕਲ ਚੁੱਕੇ, ਹੁਣ ਵੀ ਕੋਈ ਕਾਰਵਾਈ ਨਹੀਂ ਹੋ ਰਹੀ ਜੀ।
ਤੇ ਤੁਸੀਂ ਕਹਿ ਰਹੇ ਹੋ ਵੀ ਪੀਜੀਆਂ ਨੂੰ ਲੋਕ ਲੱਗੇ ਹੋਏ ਸੀ, ਉਹ ਇੱਥੇ
ਕਮਰਿਆਂ ਨੂੰ ਰਹਿੰਦੇ ਸੀ, ਉਹਨੂੰ ਸਭ ਨੂੰ ਲੌਕ ਲੱਗੇ ਨੇ।
ਅੱਛਾ ਜੀ।
ਹਾਂਜੀ।
ਇਹ ਕੁਝ ਪਤਾ ਲੱਗਿਆ ਜੀ ਇੱਥੇ ਉਹ ਕੰਮ ਕਰਦੇ ਸੀ ਜਾਂ ਪੜ੍ਹਦੇ ਸੀ?
ਐਦਾਂ ਕੁਝ ਨਹੀਂ ਪਤਾ, ਕੰਮ ਕਰਦੇ ਸੀ। ਜਿਹੜਾ ਇੱਕ ਦਾ ਸੀ, ਜਿਹੜੇ ਮੁੰਡੇ ਦਾ ਨਾਮ ਜੀ, ਜਿਹਨੇ ਕਤਲ ਕੀਤਾ ਹੈ, ਉਹਦਾ ਡੈਡੀ ਦਾ ਇੱਥੇ ਕੰਮ ਕਰਦਾ ਹੈ ਜੀ।
ਅੱਛਾ।
ਹਾਂਜੀ, ਹਾਂਜੀ, ਹਾਂਜੀ। ਲੰਬੂ।
ਮੋਹਾਲੀ 'ਚ ਹੀ ਕਰਦਾ ਹੈ?
ਹਾਂ, ਲੰਬੂ ਉਹਨਾਂ ਦਾ ਨਾਮ ਹੈ ਜੀ।
ਅੱਛਾ।
ਤੇ ਵਿਕਾਸ ਤੇ ਉਹਨਾਂ ਦੇ ਮੁੰਡੇ ਦਾ ਨਾਮ ਹੈ ਜੀ।
ਅੱਛਾ, ਤੇ ਤੁਸੀਂ ਦੱਸ ਰਹੇ ਹੋ ਵੀ ਉਹਨਾਂ ਦੇ ਫਾਦਰ ਇੱਥੇ ਕੰਮ ਕਰਦੇ ਆ, ਜਿੱਥੇ ਕੰਮ ਕਰਦੇ ਆ ਉੱਥੇ ਕੁਝ ਪਤਾ ਲੱਗਿਆ?
ਹਾਂਜੀ।
ਉਹ ਫਾਦਰ ਵੀ ਨਹੀਂ ਹੈਗੇ ਉੱਥੇ?
ਉਹ ਠੇਕੇ ਫੜਦੇ ਆ ਜੀ, ਹੁਣ ਐ ਨਹੀਂ ਪਤਾ ਕੰਮ ਕਿੱਥੇ ਕਰਦੇ ਆ, ਠੀਕ ਹੈ ਜੀ।
ਅੱਛਾ।
ਹਾਂਜੀ ਜੀ, ਇਹ ਸਾਰਾ
ਮਤਲਬ ਕਿ ਠੇਕਾ ਐਸੇ ਏਰੀਏ 'ਚ ਕਰਦੇ ਹੁੰਦੇ ਸੀਗੇ?
ਹਾਂਜੀ, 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 ਹਾਂਜੀ। ਪੁਰਾਣੇ ਰਹਿੰਦੇ ਆ, ਠੀਕ ਹੈ ਜੀ, ਪਰ ਉਹ 5-4 ਘੰਟੇ ਦੇ ਵਿੱਚ ਗਾਇਬ ਹੋ ਗਏ 6 6 ਦੇ ਸਾਰੇ।
ਅੱਛਾ, ਇੱਕ ਹੋਰ ਸੁਣਨ ਦੇ ਵਿੱਚ ਆ ਰਿਹਾ ਸੀਗਾ ਵੀ ਤੁਹਾਡੇ ਇਲਾਕੇ ਤੇ ਪਹਿਲਾਂ ਵੀ ਹੋਇਆ ਇਸ ਤਰੀਕੇ ਦਾ?
1.5 ਸਾਲ ਪਹਿਲਾਂ ਵੀ ਵਾਰਦਾਤ ਹੋਈ ਹੈ ਜੀ, ਉਹ ਵੀ ਪ੍ਰਵਾਸੀ ਬੰਦੇ ਨੇ ਕੀਤਾ, ਉਹਦੇ ਵੀ ਚਾਕੂ ਮਾਰ ਕੇ, ਉਹ ਵੀ ਇਨਸਾਫ ਨਹੀਂ ਮਿਲਿਆ। ਕੁਝ ਬੰਦੇ ਪਕੜੇ ਸੀ, ਉਹ ਵੀ ਬਾਹਰ ਆ ਗਏ, ਠੀਕ ਹੈ ਜੀ। ਪਰ ਉਸ ਮੁੰਡੇ ਦੀ ਇੰਨੀ ਮਾੜੀ ਹਾਲਤ ਹੋਈ ਪਈ ਹੈ ਨਾ, ਪਿੱਠ ਦੇ ਪਿੱਛੇ ਪੂਰੇ ਨਿਸ਼ਾਨ ਪਏ ਹੋਏ ਨੇ, ਉਹਨੂੰ ਸਿਰਫ ਪਾਈਪ ਦੇ ਰਾਹੀਂ ਜਾਂ ਚਮਚੇ ਰਾਹੀਂ ਕੋਈ ਦਾਲ ਪਾਣੀ ਦਿਆ ਜਾ ਰਿਹਾ ਜੀ। ਸੁਣਵਾਈ ਉਹਦੀ ਹੁਣ ਵੀ ਨਹੀਂ ਹੋ ਰਹੀ ਜੀ।
ਜਿਨ੍ਹਾਂ ਦਾ 1.5 ਸਾਲ ਪਹਿਲਾਂ ਤੁਸੀਂ
ਮਾਂ ਪਿਓ ਆ ਕੇ ਗਏ ਨੇ, ਰਾਤੀ ਬੈਠੇ ਸੀ ਇੱਥੇ, ਉਹ ਵੀ ਰੋ ਕੇ ਗਏ ਨੇ, ਹੱਥ ਬੰਨ੍ਹ ਕੇ ਗਏ ਨੇ ਕਿ ਸਾਡੇ ਬੱਚੇ ਨਾਲ ਹੋਇਆ, ਉਹਨਾਂ ਦੇ ਬੱਚੇ ਨਾਲ ਵੀ ਹੋਇਆ, ਠੀਕ ਹੈ ਜੀ। ਇਹਨਾਂ ਨੂੰ ਇਨਸਾਫ ਮਿਲ ਗਿਆ ਸਾਡੇ ਬੱਚੇ ਨੂੰ, ਉਹਨਾਂ ਦੇ ਬੱਚੇ ਨੂੰ ਵੀ ਕੁਛ ਨਾ ਕੁਛ ਇਨਸਾਫ ਮਿਲ ਜਾਏਗਾ, ਪਤਾ ਲੱਗ ਜਾਏਗਾ ਜੀ।
ਮਤਲਬ ਕਿ ਜਿਨ੍ਹਾਂ ਦਾ 1.5 ਸਾਲ ਪਹਿਲਾਂ ਇੰਸੀਡੈਂਟ ਹੋਇਆ, ਉਹ ਮੁੰਡਾ ਅੱਛਾ ਜੀ, ਪਾਈਪ ਰਾਹੀਂ, ਚਮਚ ਰਾਹੀਂ ਉਹ ਖਾਣਾ ਖਾਂਦਾ ਹੈ?
ਸੁਣਵਾਈ ਨਹੀਂ ਹੋ ਰਹੀ ਹਲੇ ਵੀ। ਹਾਂਜੀ।
ਸਾਰੇ ਬਾਹਰ ਆਏ।
ਅੱਛਾ ਜੀ।
ਹਾਂਜੀ, ਹਾਂਜੀ।
ਤੇ ਕੋਈ ਜਿਹੜਾ ਫੜੇ ਉਹ ਛੱਡ ਦਿੱਤੇ ਗਏ?
ਜ਼ਮਾਨਤਾਂ ਤੇ ਬਾਹਰ ਆ ਗਏ ਜੀ। ਆਪਾਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਜੀ, ਇੱਕ ਤਾਂ ਕਾਤਲਾਂ ਨੂੰ ਪਕੜੋ ਜੀ ਜਿੰਨੀ ਜਲਦੀ ਹੋ ਸਕੇ, ਅਸੀਂ ਆਪਣੇ ਬੇਟੇ ਨੂੰ ਲੈ ਕੇ ਇੱਥੋਂ ਚੌਂਕ ਚੋਂ ਆਪਣੇ ਘਰ ਜਾਈਏ ਔਰ ਸੰਸਕਾਰ ਕਰ ਸਕੀਏ, ਠੀਕ ਹੈ ਜੀ।
ਦੂਜਾ ਵੀ ਸੀ।
ਔਰ ਜਿਹੜੇ ਪ੍ਰਵਾਸੀ ਰਹਿੰਦੇ ਆ ਭਈਏ ਪਿੰਡ ਦੇ ਵਿੱਚ, ਉਹਨਾਂ ਦਾ ਕੋਈ ਹੱਲ ਕੀਤਾ ਜਾਏ ਜੀ।
ਅੱਛਾ,
ਦੂਜਾ ਹੀ ਮੁੰਡਾ ਵੈਂਟੀਲੇਟਰ ਤੇ ਹੈ ਜੀ।
ਅੱਛਾ ਜੀ, ਤੇ ਵੀਰ ਜੀ, ਜਿਹੜੇ ਦੂਜਾ ਵੀਰ ਹੈਗਾ, ਉਹਨਾਂ ਦੀ ਉਮਰ ਕਿੰਨੀ ਸੀਗੀ?
ਉਹਨਾਂ ਦੀ ਉਮਰ 18 ਸਾਲ ਹੈ ਜੀ।
ਅੱਛਾ ਜੀ।
ਇਹਨਾਂ ਦੀ ਉਮਰ 17 ਸਾਲ ਹੈ ਜੀ। ਦਮਨਪ੍ਰੀਤ ਦੀ ਉਮਰ 17 ਸਾਲ ਹੈ ਜੀ, ਇਹਨਾਂ ਦੀ 18। ਔਰ ਜੋ ਕਤਲ ਕਰਨ ਵਾਲੇ ਸੀ, ਉਹ ਵੀ ਕੋਈ 21 ਸਾਲ, ਕੋਈ 22 ਸਾਲ, ਕੋਈ 25 ਸਾਲ, ਇਦਾਂ ਦਾ ਸੀ।
ਉਹ ਤੁਸੀਂ ਦੱਸ ਰਹੇ ਹੋ ਵੀ
ਪੁਲਿਸ ਨੇ ਸਾਰੇ ਕਰ ਲਏ ਆਇਡੈਂਟੀਫਾਈ ਜੋ ਵੀ ਹੈ, ਠੀਕ ਹੈ ਜੀ।
ਅੱਛਾ ਜੀ।
ਤੇ ਆਧਾਰ ਕਾਰਡ ਲੈ ਲਏ ਉਹਨਾਂ ਦੇ। ਆਧਾਰ ਕਾਰਡ ਬਣੇ ਵੀ ਕਿੱਥੋਂ ਦੇ ਆ? ਕੁੰਬੜੇ ਦੇ ਜੀ।
ਕੁੰਬੜੇ ਦੇ ਜੀ। ਉਹਨਾਂ ਦੇ ਕਮਰੇ ਖੋਲ੍ਹੇ ਗਏ ਜੀ।
ਹੁਣ ਜੇ ਸਾਨੂੰ ਐਂ ਪਤਾ ਹੁੰਦਾ ਵੀ ਆਧਾਰ ਕਾਰਡ ਕਿੱਥੋਂ ਪਿੱਛੇ ਦੇ ਆ, ਤਾਂ ਅਸੀਂ ਕੋਈ ਜਿੰਨੇ ਵੀ ਹੈ, ਅਸੀਂ ਕੋਈ ਨਾ ਕੋਈ ਕਾਰਵਾਈ, ਜਿੰਨੇ ਵੀ ਭਰਾ ਮਿੱਤਰ ਖੜੇ ਆ, ਅਸੀਂ ਲੱਭਦੇ, ਠੀਕ ਹੈ।
ਕੁਝ ਸੁਰਾਗ ਲੱਗ ਸਕਦਾ ਸੀ।
ਹੁਣ ਆਧਾਰ ਕਾਰਡ ਹੀ ਉਹਨਾਂ ਦੇ ਕੁੰਬੜੇ ਦੇ ਬਣੇ ਹੋਏ ਜੀ।
Voter card, Aadhaar card, ਰਾਸ਼ਨ ਕਾਰਡ ਸਾਰੇ ਕੁੰਬੜੇ ਦੇ ਆ ਜੀ ਉਹਨਾਂ ਦੇ।
voter card ਸਾਰੇ ਜੀ। ਆਂਦੇ ਆ ਬਾਹਰੋਂ ਜੀ, ਬਸ ਸਟੈਂਪਾਂ ਲੱਗਦੀਆਂ ਜੀ, ਪਿੱਛੇ ਦਾ ਬੈਕਗ੍ਰਾਉਂਡ ਖਤਮ, ਕੁੰਬੜੇ ਤੋਂ ਸਟਾਰਟ ਜੀ।
ਹਾਂ, ਐਮਸੀਆਂ ਨੇ ਸਾਰੇ ਆਧਾਰ ਕਾਰਡ।
ਆਪਾਂ ਇਹੀ ਚਾਹੁੰਦੇ ਨੇ ਸਾਰੇ ਰਾਸ਼ਨ ਕਾਰਡ, ਆਧਾਰ ਕਾਰਡ, ਵੋਟਾਂ ਕੈਂਸਲ ਕਰੀਆਂ ਜਾਣ ਜੀ। ਨਵੇਂ ਸਿਰੇ ਤੋਂ ਜੋ ਇੱਥੇ ਦਾ ਰਹਿਣੇ ਵਾਲਾ, ਜਿਹਦਾ ਘਰ ਹੈਗਾ ਜੀ, ਉਹਨਾਂ ਦੀ ਵੋਟ ਹੀ ਬਣੇ ਜੀ ਇੱਥੇ ਜੀ।
ਤੇ ਜਿਹੜੇ
ਪ੍ਰਵਾਸੀ ਇੱਥੋਂ ਸਾਡੇ ਪਿੰਡ ਚੋਂ ਨਹੀਂ, ਪੂਰੇ ਪੰਜਾਬ ਚੋਂ ਬਾਹਰ ਜਾਣੇ ਚਾਹੀਦੇ ਆ ਜੀ। ਅੱਜ ਸਾਡੇ ਬੇਟੇ ਨਾਲ ਹੋਇਆ, ਕੱਲ੍ਹ ਨੂੰ ਕਿਸੇ ਹੋਰ ਬੇਟੇ ਦੇ ਨਾਲ ਵੀ ਹੋ ਸਕਦਾ, ਠੀਕ ਹੈ ਜੀ। ਅਸੀਂ ਤਾਂ ਡਰਦੇ ਹਾਂ ਆਪਣੇ ਜਿਹੜੇ ਸਾਡੇ ਹੋਰ ਬੱਚੇ, ਛੋਟੇ ਬੱਚੇ ਨੂੰ ਕਿਵੇਂ ਅਸੀਂ ਬਾਹਰ ਭੇਜਾਂਗੇ। ਅਸੀਂ ਤਾਂ ਖੇਲਣ ਖੇਲਣ ਵਾਸਤੇ ਨਹੀਂ ਭੇਜ ਸਕਦੇ ਜੀ।
ਤੁਸੀਂ ਆਪਣੇ ਇਲਾਕੇ ਜੀ, ਤੁਸੀਂ ਆਪਣੇ ਇਲਾਕੇ ਦੇ ਵਿੱਚ ਜਿਹੜਾ ਪਿੰਡ ਹੈ ਤੁਹਾਡਾ ਕੁੰਬੜਾ, ਅੱਗੇ ਵੀ ਤੁਸੀਂ ਦੇਖਦੇ ਹੋ ਵੀ ਇਦਾਂ ਜਿਹੜੇ ਤੁਸੀਂ ਦੱਸ ਰਹੇ ਹੋ ਹਥਿਆਰ ਲਏ ਹੋਏ ਸੀ ਉਹਨਾਂ ਨੇ, ਜਿਹਦਾ ਜਾਨਲੇਵਾ?
ਸਰ ਜੀ, ਮੈਂ ਇੱਕ ਗੱਲ ਕਹਿੰਦਾ, ਪੁਲਿਸ ਜਾਵੇ, ਵੈਰੀਫਿਕੇਸ਼ਨ ਕਰੇ ਹਰੇਕ ਦੀ, ਹਰੇਕ ਦੀ ਬਿਲਡਿੰਗ 'ਚ ਜਾਵੇ, ਮੈਂ ਕਿਹਾ ਘੱਟੋ ਘੱਟ ਬਹੁਤ ਹਥਿਆਰ ਮਿਲਣਗੇ ਜੀ। ਠੀਕ ਹੈ ਜੀ।
ਦੂਜੇ ਮੁੰਡੇ ਦਾ ਅੱਖ 'ਚ ਮਾਰਿਆ ਵਾ ਤਾਂ ਨਹੀਂ, ਉਹਨੇ ਐ ਫੜ ਕੇ ਵੀਡੀਓ 'ਚ ਦੇਖਿਆ, ਐ ਫੜਿਆ ਹੋਇਆ ਜੀ, ਅੱਖ 'ਚੋਂ ਕੱਢ ਕੇ ਨਾ ਐ ਫੜਿਆ ਹੋਇਆ, ਖੂਨੋਂ ਖੂਨ ਉਹਦੇ ਮੂਹਰੇ ਜੀ, ਚਾਕੂ ਆਪਣੇ ਹੱਥ 'ਚ ਐ ਫੜ ਕੇ ਬੈਠਿਆ ਜੀ ਉਹ ਦੂਜਾ ਮੁੰਡਾ ਜੀ, ਜਿਹੜਾ ਉੱਥੇ ਵੈਂਟੀਲੇਟਰ ਤੇ ਹੈ ਨਾ ਜੀ।
ਠੀਕ ਹੈ ਜੀ, ਠੀਕ।
ਉਹਦੀ ਅੱਖ 'ਚ ਉਹਨੇ ਇੰਨੀ ਹਿੰਮਤ ਜੀ ਉਹਦੇ 'ਚ, ਉਹਨੇ ਐ ਕੱਢ ਕੇ ਐ ਹੱਥ 'ਚ ਰੱਖੀ ਬੈਠਿਆ ਜੀ,
ਮੌਕੇ ਤੇ ਵਾਰਦਾਤ
ਤੇ ਉਹ
ਖੂਨੇ ਖੂਨ ਆ।
ਤੇ ਕੋਈ ਨਹੀਂ ਸੀ ਉੱਥੇ ਸਾਰੇ
ਜੀ, ਇਹ ਜਿਹੜਾ ਸਮਾਂ ਹੈਗਾ ਇਹਨੂੰ ਬਿਆਨ ਨਹੀਂ ਕਰ ਸਕਦੇ ਮਾਪਿਆਂ ਤੇ ਇਸ ਵੇਲੇ ਕੀ ਬੀਤ ਰਹੀ ਹੋਣੀ ਹੈ, ਉਹਨਾਂ ਦੇ ਮਦਰ ਤੇ ਕੀ ਬੀਤ ਰਹੀ ਹੋਣੀ ਹੈ। ਉਹਨਾਂ ਦੇ ਉੱਪਰ ਹੋਰ ਕੌਣ ਹੈ ਜੀ? ਉਹਨਾਂ ਭੈਣ ਭਰਾ ਕੋਈ ਹੋਰ ਹੈਗਾ ਜੀ?
ਛੋਟੇ ਹੈ ਜੀ। ਭੈਣ ਇੱਕ 11 ਸਾਲ ਦੀ ਹੈ ਜੀ ਔਰ ਦਮਨਪ੍ਰੀਤ ਆਪਣਾ 17 ਸਾਲ ਦਾ ਸੀ ਔਰ ਇੱਕ ਭੈਣ ਇਹਨਾਂ ਦੀ 20 ਸਾਲ ਦੀ ਹੈ ਜੀ।
ਅੱਛਾ ਜੀ। ਤੇ
ਕੱਲਾ ਕੱਲਾ ਮੁੰਡਾ ਸੀ,
ਹਾਂਜੀ ਹਾਂਜੀ ਹਾਂਜੀ। ਇਹ ਇਕੱਲਾ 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 ਸੀ ਮੁੰਡਾ ਸੀ।
ਭਰਾ ਇਕੱਲਾ ਹੀ ਸੀ?
ਹਾਂਜੀ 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 ਹਾਂਜੀ।
ਕੱਲਾ ਕੱਲਾ ਸੀ।
ਸੋ ਬਹੁਤ ਦੁੱਖ ਹੋ ਜਾਂਦਾ ਜੀ, ਕੱਲਾ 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 ਪੁੱਤ
ਬਹੁਤ ਦੁੱਖ ਹੈ ਸਾਨੂੰ ਜੀ, ਠੀਕ ਹੈ, ਸਾਡੇ ਨਾਲ ਹੋਇਆ, ਹੋਰ ਕਿਸੇ ਨਾਲ ਹੋਵੇ। ਇਹ ਪ੍ਰਵਾਸੀਆਂ ਦਾ ਕੋਈ ਹੱਲ ਕੀਤਾ ਜਾਵੇ ਤੇ ਜਲਦੀ ਤੋਂ ਜਲਦੀ ਕਾਤਲਾਂ ਦਾ ਪਤਾ ਕੀਤਾ ਜਾਵੇ ਜੀ।
ਜੀ। ਤੇ ਜਿਹੜੇ ਹੁਣ ਵੈਂਟੀਲੇਟਰ ਤੇ ਨੇ ਵੀਰ, ਉਹਨਾਂ ਦਾ ਕੀ ਹਾਲ ਹੈ ਜੀ? ਉਹ ਕੁਝ
ਉਹਨਾਂ ਦਾ ਡਾਕਟਰ ਉਹਨਾਂ ਦਾ ਵੀ,
ਦੇਖੋ ਜੀ, ਉਹਦਾ ਅੰਦਰ ਤਾਂ ਜਾਣ ਨਹੀਂ ਦਿੰਦੇ, ਠੀਕ ਹੈ ਜੀ। ਡਾਕਟਰ ਕਹਿੰਦੇ ਵੀ ਹਾਂ ਸਹੀ ਹੈ।
ਅੱਛਾ
ਅਸੀਂ ਵੀ ਇਸੀ ਉਮੀਦ ਤੇ ਜੀ ਰਹੇ ਹਾਂ ਵੀ ਹਾਂ ਸਹੀ ਹੈ। ਸਾਡਾ ਇੱਕ ਬੇਟਾ ਗਿਆ, ਦੂਜਾ ਬਚ ਜੇ, ਅਸੀਂ ਇਸੀ ਉਮੀਦ ਤੇ ਹਾਂ ਜੀ।
ਜੀ। ਇਸ ਵਕਤ ਉਹਨਾਂ ਦੇ ਦਮਨਪ੍ਰੀਤ ਦੇ ਮਾਤਾ ਜੀ ਵੀ ਇੱਥੇ ਹੋਣੇ ਜੀ ਤੇ
ਮਾਤਾ ਵੀ, ਡੈਡੀ ਵੀ ਸਾਰੇ।
ਮਾਤਾ ਜੀ, ਡੈਡੀ।
ਪਿਤਾ ਜੀ ਇੱਥੇ ਸੀਗੇ। ਅਸੀਂ ਕੋਸ਼ਿਸ਼ ਕੀਤੀ ਲੇਕਿਨ ਉਹਨਾਂ ਦੀ ਹਾਲਤ ਨਹੀਂ ਸੀਗੀ ਕਿ ਉਹ ਸਾਡੇ ਨਾਲ ਗੱਲਬਾਤ ਕਰ ਸਕਣ, ਕਿਉਂਕਿ ਇੱਕ ਮਾਪਿਆਂ ਨੇ ਇੱਕ ਇੱਕ ਦਿਨ ਕਰਕੇ ਆਪਣਾ ਬੱਚਾ ਪਾਲਿਆ ਹੁੰਦਾ, ਪੇਟ ਬੰਨ੍ਹ ਬੰਨ੍ਹ ਕੇ ਆਪਣੇ ਬੱਚੇ ਨੂੰ ਖੁਰਾਕਾਂ ਦਿੱਤੀਆਂ ਹੁੰਦੀਆਂ, ਤੇ ਅਚਾਨਕ ਇੱਕ ਝਟਕੇ ਦੇ ਨਾਲ ਕੋਈ ਖੋਹ ਕੇ ਲੈ ਜਾਵੇ ਜਿਹਨੇ ਕਦੇ ਮੁੜ ਕੇ ਹੀ ਨਹੀਂ ਆਉਣਾ, ਇਹ ਏਡਾ ਵੱਡਾ ਘਾਟਾ ਜਿਹਨੂੰ ਅਸੀਂ ਸ਼ਬਦਾਂ ਦੇ ਵਿੱਚ ਬਿਆਨ ਹੀ ਨਹੀਂ ਕਰ ਸਕਦੇ ਕਦੇ।
ਬਹੁਤ ਗਰੀਬ ਘਰ ਇਹ ਮੁੰਡਾ ਬਹੁਤ ਗਰੀਬ ਘਰ ਤੋਂ, ਬਹੁਤ ਔਖਾ ਪਾਲਿਆ ਜੀ ਉਹਦੇ ਡੈਡੀ ਨੇ।
ਤਿੰਨ ਜਵਾਕ ਆ ਜੀ, ਉਹਨੇ ਬਹੁਤ ਔਖੇ ਪਾਲੇ ਨੇ।
ਸੋ ਇਸ ਵਕਤ ਜਿਹੜੀਆਂ ਮਾਵਾਂ ਭੈਣਾਂ ਨੇ, ਉਹ ਵੀ ਇੱਥੇ ਮੌਜੂਦ ਨੇ ਔਰ ਜਿਹੜੇ ਪਤਵੰਤੇ ਸੱਜਣ ਨੇ ਪੰਜਾਬ ਤੋਂ, ਜਿਹੜਾ ਦਰਦ ਰੱਖਦੇ ਨੇ, ਉਹ ਵੀ ਪਹੁੰਚੇ ਹੋਏ ਨੇ। ਹਾਲਾਂਕਿ ਜਿਹੜੀਆਂ ਇਹ ਖਬਰਾਂ ਨੇ ਜਦੋਂ ਵਿਦੇਸ਼ਾਂ ਦੇ ਵਿੱਚ ਵੀ ਪਹੁੰਚੀਆਂ ਨੇ, ਤਾਂ ਇਸ ਇਨਸੀਡੈਂਟ ਨੂੰ ਲੈ ਕੇ ਪਰਿਵਾਰ ਦੇ ਨਾਲ ਸਾਰਿਆਂ ਦੀ ਹਮਦਰਦੀ ਹੈ। ਜੋ ਇਸ ਵਕਤ ਹਾਲਾਤ ਨੇ, ਰੋਡ ਜਾਮ ਕੀਤਾ ਹੋਇਆ ਔਰ ਮੰਗ ਕੀਤੀ ਜਾ ਰਹੀ ਹੈ ਕਿ ਕਾਤਲ ਜਲਦੀ ਤੋਂ ਜਲਦੀ ਇੱਥੇ ਫੜ ਕੇ ਲੈ ਕੇ ਆਏ ਜਾਣ, ਤਾਂ ਹੀ ਫਿਰ ਉਹਨਾਂ ਦੀ ਜਿਹੜੀ ਡੈੱਡ ਬੋਡੀ ਹੈ ਦਮਨਪ੍ਰੀਤ ਦੀ, ਉਹਨੂੰ ਫਿਰ ਅੰਤਿਮ ਸੰਸਕਾਰ ਦੇ ਲਈ ਇੱਥੋਂ ਲੈ ਕੇ ਜਾਂਦਾ ਜਾਏਗਾ।